ਬਣਿਆ ਬੂਟਾ, ਸੌਣ ਲਈ ਪੰਘੂੜਾ ਬਣਿਆ ਬੂਟਾ, ਨਿੱਜੀ ਲੋੜਾਂ ਪੂਰੀਆਂ ਕਰਦਾ ਬੂਟਾ, ਸਿਵਿਆਂ ਤੱਕ ਪਹੁੰਚਾਉਣ ਲਈ ਫੱਟਾ ਬਣਿਆ ਬੂਟਾ, ਹੇਠਾਂ ਲੱਕੜੀ, ਉੱਪਰ ਲੱਕੜੀ, ਅੰਗੀਠਾ ਬਣਿਆ ਬੂਟਾ। ਬਾਕੀ ਕੀ ਕਸਰ ਰਹੀ? ਅੰਗੀਠੇ ਨੂੰ ਕਾਹਦੇ ਵਾਸਤੇ ਇਹਨਾਂ ਨੂੰ ਬਣਾਈ? ਲੱਕੜੀ ਦਾ ਤਮਾਸ਼ਾ ਦੇਖਣ ਲੱਗੀ ਡੱਬੀ ਤੀਲ ਬਣਿਆ ਬੂਟਾ। ਜਾਣੀ ਆਖਰੀ ਸਾਨੂੰ ਇਹਦੇ ਵਿੱਚ ਲੋੜ ਪਈ ਡੱਬੀ ਦੀ, ਉਹ ਵੀ ਬੂਟੇ ਦੀ ਸੀ। ਜਾਣੀ ਅਜੇ ਫਿਰ ਵੀ ਅਸੀਂ ਆਖੀਏ ਸਾਨੂੰ ਮਹੱਤਤਾ ਤੋਂ ਜਾਣੂ ਤੇ ਫਿਰ ਕਿੱਦਾਂ ਸੀ? ਕਿਉਂਕਿ ਬੂਟੇ ਨੇ ਸਾਡੀ ਜਨਮ ਤੋਂ ਲੈ ਕੇ ਆਖਰੀ ਕਿਰਿਆ ਤੱਕ ਸਾਡਾ ਸਾਥ ਦਿੱਤਾ ਤੇ ਅਸੀਂ ਉਸ ਵਾਸਤੇ ਕੀ ਕੀਤਾ, ਸਾਰਿਆਂ ਨੂੰ ਜਾਣੂ। ਜੇਕਰ ਅਸੀਂ ਕੀਮਤ ਨਾਲ ਵੇਖੀਏ ਤੇ ਬੂਟੇ ਦੀ ਕੀਮਤ ਕੀ ਹੈ? ਮਨੁੱਖ ਤੋਂ ਪਹਿਲਾਂ ਧਰਤੀ ਤੇ ਸੀ ਰੁੱਖ, ਰੁੱਖ ਆਸਰੇ ਜੀਵੇ ਮਨੁੱਖ, ਨਹੀਂ ਰੁੱਖ ਨਹੀਂ ਮਨੁੱਖ। ਤੋ ਇਹਦਾ ਮਤਲਬ ਕੀ ਹੋਇਆ ਕਿ ਰੁੱਖ ਨਹੀਂ ਤੇ ਮਨੁੱਖ ਨਹੀਂ, ਕਿਉਂਕਿ ਅਸੀਂ ਜੋ ਸਾਡਾ ਸਾਹ ਕਿਰਿਆ ਦਾ ਹੈ, ਇਹ ਰੁੱਖ ਦੇ ਨਾਲ ਸੰਬੰਧ ਰੱਖਦਾ ਹੈ। ਜੋ ਅਸੀਂ ਗੰਦੀ ਹਵਾ ਛੱਡਦੇ, ਇਹ ਖਾਂਦਾ ਹੈ, ਜੋ ਬੂਟਾ ਛੱਡਦਾ, ਉਹ ਅਸੀਂ ਖਾਂਦੇ ਹਾਂ। ਇਸ ਤਰ੍ਹਾਂ ਸਾਡਾ ਸਾਹ ਕਿਰਿਆ ਦੇ ਨਾਲ ਇਹਦੇ ਨਾਲ ਸੰਬੰਧ ਬਣਿਆ ਰਹਿੰਦਾ ਹੈ। ਪਰ ਇਸ ਦੀ ਕੀਮਤ ਤਾਂ ਕੋਈ ਪਾ ਨਹੀਂ ਸਕਦਾ, ਅਮੁੱਲ ਹੈ। ਲੇਕਿਨ ਫਿਰ ਵੀ ਵਿਗਿਆਨਿਕਾਂ ਨੇ ਇਹਦੀ ਕੀਮਤ ਜਿਹੜੀ ਹੈ 98 ਲੱਖ ਪਾਈ ਹੈ। ਉਹ ਕਿਵੇਂ? 31 ਲੱਖ ਦਾ ਤੇ ਪ੍ਰਦੂਸ਼ਣ ਖਤਮ ਕਰਦਾ ਹੈ, 19 ਲੱਖ ਦਾ ਤੇ ਪਾਣੀ ਚੈੱਕ ਕਰਦਾ ਹੈ, 19 ਲੱਖ ਦੀ ਆਕਸੀਜਨ ਦਿੰਦਾ ਹੈ, 17 ਲੱਖ ਦਾ ਧਰਤੀ ਤੋਂ ਖੋਟ ਤੋਂ ਬਚਾਉਂਦਾ ਹੈ, 8 ਲੱਖ ਇਹ ਪੰਛੀਆਂ ਦਾ ਰੈਣ ਬਸੇਰਾ ਹੈ, 4 ਲੱਖ ਸਾਡੀਆਂ ਫੁੱਟਕ ਲੋੜਾਂ ਪੂਰੀਆਂ ਕਰਦਾ ਹੈ। ਜੇ ਕੁੱਲ ਮਿਲਾਈਏ ਤੇ ਇੱਕ ਬੂਟੇ ਦੀ ਕੀਮਤ ਹੈ 98 ਲੱਖ ਬਣਦੀ। ਤਾਂ ਅੱਜ ਫਿਰ ਵੀ ਜੇਕਰ ਜਾਣੂ ਤਾਂ ਫਿਰ ਬੂਟੇ ਹੁਣ ਲਾਉਣ ਲੱਗੇ, ਤਾਂ ਫਿਰ ਬੇਨਤੀ ਇਹੀ ਹੈ, ਦੋ ਹੱਥਾਂ ਵਾਲਿਓ ਲਾਓ ਦੋਵੇਂ ਹੱਥੀਂ ਰੁੱਖ, ਧਰਤੀ ਹਰੀ ਹੋ ਜੇ, ਹਰੀ ਹੋ ਜੇ ਮਾਂ ਦੀ ਕੁੱਖ। ਸੋ ਸਵਾਲ ਇਹ ਚੀਜ਼ ਦਾ ਹੁੰਦਾ ਹੈ ਕਿ ਬੰਦਾ ਵੀ ਬੂਟੇ ਲਾਵੇ ਤੇ ਲਾਵੇ ਕਿੰਨੇ? ਅਸੀਂ ਆਮ ਤੌਰ ਤੇ ਕਹਿੰਦੇ ਹਾਂ ਕਿ ਆਪਣੇ ਜਨਮ ਦਿਹਾੜੇ ਦੇ ਉੱਤੇ ਬੂਟੇ ਲਾ ਲਵਾਂਗੇ, ਤੇ ਜੇ ਹਰ ਸਾਲ ਬੂਟਾ ਲੱਗਦਾ ਰਹੇਗਾ ਤੇ ਪਾਲੇਗਾ ਕੌਣ? ਇਸ ਵਾਸਤੇ ਬੂਟੇ ਨੂੰ ਜਿਹੜਾ ਹੈ, ਮਹਾਤਮਾ ਬੁੱਧ ਜੀ ਇਹ ਕਹਿ ਰਹੇ ਨੇ ਕਿ ਇੱਕ ਆਦਮੀ ਆਪਣੇ ਪੰਜਵੇਂ ਸਾਲ ਇੱਕ ਬੂਟਾ ਲਾਵੇ। ਉਸ ਮੁਤਾਬਕ ਹੈ ਕਿ ਪੰਜਵੇਂ ਸਾਲ ਇੱਕ ਬੂਟਾ ਪਲ ਜਾਏਗਾ, ਫਿਰ ਦੂਜਾ ਬੂਟਾ ਲਾਵੇ। ਉਸ ਦੇ ਮੁਤਾਬਕ ਇੱਕ ਆਦਮੀ ਨੂੰ ਜਿਹੜਾ 18-20 ਬੂਟੇ ਬਣਦੇ ਨੇ। ਲੇਕਿਨ ਸਾਡਾ ਅੱਜ ਦਾ ਵਿਗਿਆਨਕ ਇਹ ਕਹਿ ਰਿਹਾ ਹੈ ਕਿ ਇੱਕ ਆਦਮੀ ਜਿਹੜਾ ਹੈ 16 ਬੂਟਿਆਂ ਦੀ ਆਕਸੀਜਨ ਖਾਂਦਾ ਹੈ। ਤਾਂ ਭਾਈ ਕੋਈ ਨਿਆਂ ਤਾਂ ਹੈ ਨਹੀਂ, ਹੱਥੀਂ ਤਾਂ ਆਪਾਂ ਇੱਕ ਵੀ ਨਾ ਲਾਈਏ ਤੇ 16 ਬੂਟਿਆਂ ਦੀ ਆਕਸੀਜਨ ਖਾਈਏ। ਇਸ ਵਾਸਤੇ ਆਦਮੀ ਆਪੇ ਜਿੰਦਾ ਰਹਿਣ ਵਾਸਤੇ 16 ਬੂਟੇ ਜਿਹੜੇ ਲਾਉਣੇ ਚਾਹੀਦੇ ਨੇ, ਤੇ ਜੋ ਅਪਾਹਜ ਜਾਂ ਲਾ ਨਹੀਂ ਸਕਦੇ ਤੇ ਉਹਨਾਂ ਵਾਸਤੇ ਚਾਰ ਬੂਟੇ ਹੋਰ ਲਾਵਾਂਗੇ ਤਾਂ ਕਿ ਸਾਡਾ ਜਿਹੜਾ ਸੰਤੁਲਨ ਪੂਰਾ ਹੋ ਜਾਵੇ। ਯਾਨੀ ਇੱਕ ਆਦਮੀ ਘੱਟ ਤੋਂ ਘੱਟ 20 ਬੂਟੇ ਲਾਵੇ ਤਾਂ ਹੀ ਸਾਡਾ ਜਿਹੜਾ ਸੰਤੁਲਨ ਪੂਰਾ ਹੋਏਗਾ।
ਇਸ ਵਾਸਤੇ ਆਪਾਂ ਇਸ ਚੀਜ਼ ਨੂੰ ਮਹਿਸੂਸ ਕਰੀਏ ਕਿ ਪ੍ਰਦੂਸ਼ਣ ਦੇ ਉੱਤੇ ਵੱਧਦੇ ਰਹੋ। ਅੱਜ ਪ੍ਰਦੂਸ਼ਣ ਜ਼ਿਆਦਾ ਕਾਰਨ ਇਸੇ ਚੀਜ਼ ਦਾ ਹੋ ਰਿਹਾ ਹੈ, ਸਾਡੇ ਜੋ ਨਿੱਜੀ ਲੋੜਾਂ ਨੇ ਉਹਨਾਂ ਨਾਲ ਪੂਰਾ ਹੋਏਗਾ। ਉਹ ਕਿਹੜੀਆਂ ਨੇ? ਸਾਡੇ ਫਰਿੱਜਾਂ ਦਾ, ਸਾਡੇ ਕੂਲਰਾਂ ਦਾ। ਇਹ ਕਿਹਦੇ ਨੇ? ਪਹਿਲਾਂ ਤਾਂ ਘਾਤਕ ਹੋਈ ਚਾਰ ਨੈਟਵਰਕ, ਉਹਨਾਂ ਚਿੜੀਆਂ ਨੂੰ ਮਾਰਿਆ। ਤੇ ਜੇ ਪੰਜ ਜਿਹੜੇ ਜੀ ਆ, ਨੈਟਵਰਕ ਆ, ਇਹ ਜਿਹੜੇ ਪਰਿੰਦੇ ਹਵਾ ਦੇ ਵਿੱਚ ਨੇ, ਇਹਨਾਂ ਦਾ ਘਾਤਕ ਰਹਿ ਕੇ ਜੋ ਪਰਿਵਾਰੂ ਹੈ ਉਹਨਾਂ ਨੂੰ ਮਤਲਬ ਜਿਹੜਾ ਜਾਨ ਖਤਰਾ ਹੋ ਗਿਆ ਹੈ। ਇਸ ਵਾਸਤੇ ਜਿੱਥੇ ਇਹ ਚੀਜ਼ਾਂ ਦਾ ਵਰਤੋਂ ਹੈ, ਯੋਗ ਵਰਤੋਂ ਹੋਵੇ, ਨਜਾਇਜ਼ ਵਰਤੋਂ ਦਾ ਨਾਲ ਜਿਹੜਾ ਇਹ ਜਾਂਦਾ, ਜੇ ਸਾਡੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ, ਇਹਨਾਂ ਦਾ ਵੀ ਕਾਫੀ ਨੁਕਸਾਨ ਹੋ ਰਿਹਾ ਹੈ। ਅੱਜ ਦਾ ਰਸਾਇਣ ਜਿਹੜਾ ਹੈ, ਇਹ ਆਪਣੇ ਨਿੱਜੀ ਤੌਰ ਤੇ ਆਪਾਂ ਕਿੱਥੇ ਤੁਰ ਪਏ, ਕਿੱਧਰ ਚੱਲ ਰਹੇ ਹਾਂ, ਉਹਦਾ ਹਵਾ ਵਿੱਚ ਕੀ ਹੈ ਕਿ ਜੋ ਵੀ ਕਿਰਨਾਂ ਜਿਹੜੀਆਂ ਪਾਰਗਰ ਨੂੰ ਸੂਰਜ ਦੀਆਂ ਕਿਰਨਾਂ ਹੋਈਆਂ, ਜੋ ਓਜ਼ੋਨ ਪਰਤ ਹੈ, ਜੋ ਛਾਵੇਂ ਦੇ ਛਤਰੀ ਦਾ ਕੰਮ ਕਰ ਰਹੀ ਹੈ, ਉਸ ਜਿਹੜੇ ਛੇਕ ਹੋਣ ਕਰਕੇ, ਜਿਹੜੀਆਂ ਸਿੱਧੀਆਂ ਕਿਰਨਾਂ ਪੈਣ ਕਰਕੇ ਧਰਤੀ ਦਾ ਤਾਪਮਾਨ ਵੀ ਵਧ ਰਿਹਾ ਹੈ ਤੇ ਬਿਮਾਰੀਆਂ ਵੀ ਵਧ ਰਹੀਆਂ ਨੇ ਤੇ ਉਹ ਮੌਸਮ ਵਿੱਚ ਤਬਦੀਲੀਆਂ ਆ ਰਹੀਆਂ ਨੇ। ਤੋ ਇਸ ਵਾਸਤੇ ਆਪਾਂ ਸਾਰੇ ਯਤਨਸ਼ੀਲ ਹੋਈਏ ਕਿ ਜੋ ਵੱਧਦੇ ਪ੍ਰਦੂਸ਼ਣ ਦੇ ਉੱਤੇ।